ਪੰਜ Pani news ਤੇ ਤੁਹਾਡਾ ਸਵਾਗਤ ਹੈ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਤੇ ਅਸੀਂ ਹਮੇਸ਼ਾ ਹੀ ਭਖਦੇ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਕੋਈ ਨਾ ਕੋਈ ਬੁੱਧੀਜੀਵੀ ਨੂੰ ਅਸੀਂ ਬੁਲਾਉਂਦੇ ਰਹਿੰਦੇ ਹਾਂ ਤੇ ਉਹਨਾਂ ਦੇ ਵਿਚਾਰ ਜਾਣਦੇ ਰਹਿੰਦੇ ਹਾਂ। ਤੇ ਅੱਜ ਕੁਝ ਭਖਦੇ ਮੁੱਦੇ ਆ ਜਿਨ੍ਹਾਂ ਤੇ ਆਪਾਂ ਗੱਲਬਾਤ ਕਰਨੀ ਹੈ। ਇਹਨਾਂ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਸਰਦਾਰ ਸਤਪਾਲ ਸਿੰਘ ਜੀ ਮੋਹਲਾਂ, ਚੇਅਰਮੈਨ CGM college Mohlan, ਜਿਹੜੇ ਉੱਘੇ ਬੁੱਧੀਜੀਵੀ ਹੈ ਤੇ ਇਹਨਾਂ ਦੇ ਆਰਟੀਕਲ ਹਮੇਸ਼ਾ ਅਖਬਾਰਾਂ ਦੇ ਵਿੱਚ ਛਪਦੇ ਰਹਿੰਦੇ ਆ ਤੇ ਜਰਨਲਿਜ਼ਮ ਵੀ ਇਹਨਾਂ ਨੇ ਕੀਤਾ ਹੋਇਆ ਤੇ ਹਰ ਗੱਲ ਤੇ ਇਹ ਹਰ ਮੁੱਦੇ ਤੇ ਪੂਰੀ ਪਕੜ ਰੱਖਦੇ ਆ। ਅੱਜ ਆਪਾਂ ਇਹਨਾਂ ਨਾਲ ਇੱਕ ਦੋ ਮੁੱਦਿਆਂ ਤੇ ਗੱਲਾਂ ਬਾਤਾਂ ਕਰਨੀਆਂ। ਪਹਿਲਾ ਮੁੱਦਾ ਜਿਹੜਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ ਕਿ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੰਘ ਤੇ ਪਰਚਾ ਹੋਇਆ ਤੇ ਇੱਕ ਉਹਦੇ ਨਾਲ ਰਾਜੂ ਜੱਜੀ, ਉਹਦੇ ਨਾਲ ਕਿਤੇ ਗੱਲਬਾਤ ਹੋਈ ਸੀ ਬਲਕਾਰ ਸਿੱਧੂ ਦੀ। ਤੋ ਮਾਮਲਾ ਸਾਰਾ ਕੀ ਹੈ, ਪਹਿਲਾਂ ਆਪਾਂ ਇਹਨਾਂ ਨੂੰ ਇਹ ਪੁੱਛਦੇ ਵੀ ਮਾਮਲਾ ਕੀ ਹੈ ਤੇ ਪਰਚਾ ਕਿਉਂ ਹੋਇਆ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਜੀ ਸਤਪਾਲ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸਰ ਬਲਕਰਨ ਸਿੰਘ ਜੀ। ਪੰਜ ਪਾਣੀ ਤੁਸੀਂ ਵੈਬ ਚੈਨਲ ਨੂੰ ਲੈ ਕੇ ਜੋ ਸੇਵਾ ਕਰ ਰਹੇ ਹੋ, ਤਾਂ ਇਸ ਸਮੇਂ ਤੇ ਜੋ ਤੁਸੀਂ ਇਸ ਮੁੱਦੇ ਲਈ ਗੱਲ ਕਰਨ ਜੋ ਆਏ ਹੋ, ਇਹ ਚਰਚਾ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਜਾਣਨਾ ਜ਼ਰੂਰੀ ਆ ਕਿ ਇਹ ਪ੍ਰੈਸ ਹੈ ਕੀ ਚੀਜ਼ ਆ। ਜਦੋਂ ਅਸੀਂ ਪ੍ਰਿੰਟ ਮੀਡੀਆ ਤੋਂ ਚੱਲੇ ਆ, ਪ੍ਰਿੰਟ ਮੀਡੀਆ ਕਿਸੇ ਸਮੇਂ ਇਸ ਦੀ ਬਹੁਤ ਜ਼ਿਆਦਾ ਜਿਹੜੀ ਸੀ ਵੁੱਕਤ ਸੀ ਔਰ ਅੱਜ ਵੀ ਬਹੁਤ ਜ਼ਿਆਦੀ ਆ। ਪਰ ਜਦੋਂ ਦਾ ਸਾਡੇ ਕੋਲੇ ਨਵਾਂ ਯੁੱਗ ਆਇਆ ਆ, ਇੰਟਰਨੈਟ ਆਇਆ ਆ, ਫਿਰ ਸਾਡੇ ਕੋਲੇ ਮੋਬਾਈਲ ਆਇਆ ਤੇ ਇਹਨੇ ਬੜੀ ਤੇਜ਼ੀ ਨਾਲ ਇਸ ਚੀਜ਼ 'ਚ ਕ੍ਰਾਂਤੀ ਲਿਆਂਦੀ ਔਰ ਉਹਦੇ ਵਿੱਚ ਜੋ ਕੁਛ ਪ੍ਰੈਸ ਦੇ ਵਿੱਚ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਵੀ ਬਹੁਤ ਸਾਰੇ ਵਿੱਚ ਅਸੀਂ ਵੇਖਦੇ ਆ, ਜਦੋਂ ਅਸੀਂ ਗੋਦੀ ਮੀਡੀਆ ਦੀ ਗੱਲ ਕਰਦੇ, ਬਹੁਤ ਸਾਰਾ ਮੀਡੀਆ ਜਿਹੜਾ ਤੁਸੀਂ ਕਹਿ ਦਿੰਦੇ ਆ ਵੀ ਉਹ ਸਰਕਾਰ ਦੇ ਹੱਕ 'ਚ ਭੁਗਤਦਾ ਜਾਂ ਉਹਨੂੰ ਚਲਾ ਜਾਂਦਾ ਜਾਂ ਲਿਖ ਜਾਂਦਾ, ਪਰ ਹਰ ਵੇਲੇ ਜਿਵੇਂ ਮਮੀਰਾ ਪਾਣੀ ਦੇ ਉਲਟ ਤੈਰਦਾ, ਅਜਿਹੇ ਲੋਕ ਵੀ ਪੈਦਾ ਹੁੰਦੇ ਆ। ਦੇਖੋ, ਇਹਦੇ 'ਚ ਕੋਈ ਗੁਰੇਜ਼ ਨਹੀਂ ਸਾਨੂੰ ਗੱਲ ਕਹਿਣ 'ਚ, ਜਿਵੇਂ ਅਸੀਂ ਜਦੋਂ ਕਿਸੇ ਹਿੰਦੁਸਤਾਨ ਪੱਧਰ ਤੇ ਨਾਂ ਲੈਂਦੇ ਆ, ਜਦੋਂ ਅਸੀਂ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਹੈ, ਜਦੋਂ ਉਹ ਵੀ ਬਹੁਤ ਸਾਰਿਆਂ ਨੂੰ ਜਦੋਂ ਦਬਾਉਂਦੀ ਆ, ਤਾਂ ਉਦੋਂ ਕਈ ਗੱਲ ਇਹ ਵੀ ਆਉਂਦੀ ਹੈ, ਗੌਰੀ ਲੰਕੇਸ਼ ਦਾ ਜਿਹੜਾ ਪੱਤਰਕਾਰ ਸੀ, ਉਹਦਾ ਜਦੋਂ ਕਤਲ ਹੋਇਆ ਸੀ, ਤਾਂ ਬਹੁਤ ਸਾਰੇ ਪੱਤਰਕਾਰਾਂ ਨੂੰ ਜਿਵੇਂ ਜੰਗਾਂ 'ਚ, ਲੜਾਈਆਂ 'ਚ ਮਰਨਾ ਪੈਂਦਾ, ਤੇ ਉਹ ਫਿਰ ਜਿਸ ਤਰ੍ਹਾਂ ਅਸੀਂ ਆਪਦੇ ਧਰਮ ਦੇ ਵਿੱਚ ਅਸੀਂ ਜਦੋਂ ਕਿ ਸਿੱਖਦੇ, ਜਦੋਂ ਸੂਰਾ ਸੋ ਪਛਾਨੀਐ ਜੋ ਲੜੇ ਦੀਨ ਕੇ ਹੇਤ, ਤਾਂ ਉਸੇ ਤਰ੍ਹਾਂ ਦੀ ਗੱਲ ਆ ਵੀ ਪੁਰਜਾ ਪੁਰਜਾ ਕੱਟਣ ਵਾਲੀ ਗੱਲ ਹੋ ਜਾਂਦੀ ਆ। ਕੁਝ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਲੜਾਈ ਲੜਦੇ ਨੇ।
ਔਰ ਝੁਕਦੇ ਨਹੀਂ। ਤੇ ਇਹ ਠੀਕ ਆ ਵੀ ਅੱਜ ਉਹ ਬੇਸ਼ੱਕ ਉਹਨਾਂ ਦਾ ਕਈ ਵਾਰ ਹੁੰਦਾ ਵੀ ਸੀ ਉਹ ਚੈਨਲ ਵੱਡਾ ਨਹੀਂ ਹੁੰਦਾ, ਪਰ ਉਹਨਾਂ ਦਾ ਗੱਲ ਕਰਨ ਦਾ ਜ਼ਰੀਆ, ਗੱਲ ਕਰਨ ਦਾ ਢੰਗ, ਕਿਉਂਕਿ ਅਸੀਂ ਅਜੇ ਤੱਕ ਸਿੱਖ ਨਹੀਂ ਸਕੇ ਵੀ ਜਿਹੜੀ ਆ ਸਾਡੀਆਂ ਸਰਕਾਰਾਂ ਨੇ ਜਦੋਂ ਗੱਦੀ ਤੇ ਬਹਿ ਜਾਂਦੀਆਂ ਨੇ, ਜਿਸ ਤਰ੍ਹਾਂ ਸਾਉਣ ਦੇ ਅੰਨ੍ਹੇ ਨੂੰ ਹਰਿਆ ਹਰਿਆ ਦੀਂਹਦਾ ਆ, ਜਦੋਂ ਗੱਦੀ ਤੇ ਕੋਈ ਬਹਿ ਜਾਂਦਾ ਲੀਡਰ ਤਾਂ ਉਹਦੇ ਹਰੀਆਂ ਐਨਕਾਂ ਲੱਗ ਜਾਂਦੀਆਂ ਨੇ, ਉਹਨੂੰ ਫਿਰ ਦਿਸਣੋਂ ਬੰਦ ਹੋ ਜਾਂਦਾ। ਜਿਹੜਾ ਲੀਡਰ ਪਹਿਲਾਂ ਉਹਨਾਂ ਚੈਨਲਾਂ ਨੂੰ ਲੱਭਦਾ, ਵਾਜਾਂ ਮਾਰਦਾ, "ਆ ਜਾਓ ਬਈ, ਆ ਜਾਓ", ਉਹਨਾਂ ਨੂੰ ਸੱਦਦਾ, ਫਿਰ ਜਦੋਂ ਉਹਨੂੰ ਗੱਦੀ ਮਿਲ ਜਾਂਦੀ ਆ, ਔਰ ਸਾਡੇ ਪੰਜਾਬ 'ਚ ਵੀ ਐਵੇਂ ਹੋਇਆ, ਜਦੋਂ ਇੱਕ ਥਾਂ ਗੱਦੀ ਮਿਲ ਗਈ, ਫਿਰ ਉਹ ਚੈਨਲਾਂ ਤੋਂ ਦੂਰ ਭੱਜਦੇ ਨੇ, ਪ੍ਰੈਸ ਕਾਨਫਰੰਸ ਕਰਦੇ ਹੋਏ ਮਿਥੇ ਹੋਏ ਚੈਨਲਾਂ ਨੂੰ ਸੱਦ ਕੇ, ਆਪਦੇ ਬੰਦਿਆਂ ਨੂੰ ਸੱਦ ਕੇ, ਇੱਕ ਪ੍ਰੈਸ ਗੈਲਰੀ ਬਣਾ ਕੇ ਪ੍ਰੈਸ ਨੋਟ ਜਾਰੀ ਕਰਨ ਲੱਗ ਪੈਂਦੇ ਆ। ਫਿਰ ਉਹ ਜਿਹੜਾ ਵੀ ਵਿਅਕਤੀ ਉਹਨਾਂ ਦੇ ਖਿਲਾਫ ਬੋਲਦਾ ਆ, ਉਹਦੇ ਤੇ ਕੋਈ ਨਾ ਕੋਈ ਉਹ ਕਾਰਵਾਈ ਕਰਦੇ ਨੇ। ਇਸ ਤੋਂ ਪਹਿਲਾਂ ਜਿਸ ਤਰ੍ਹਾਂ ਕੁਝ ਚੈਨਲ ਦਬਾਇਆ ਗਿਆ, ਇਕੱਲੇ ਪੰਜਾਬ 'ਚ ਨਹੀਂ, ਸਾਡੀ ਸੈਂਟਰ ਗੌਰਮੈਂਟ ਵੀ, ਬਹੁਤੀਆਂ ਸਥਾਪਤੀ ਦੀਆਂ ਸਰਕਾਰਾਂ ਐਵੇਂ ਕਰਦੀਆਂ ਨੇ। ਤਾਂ ਮਾਲਵਿੰਦਰ ਮਾਲੀ ਤੇ ਪਰਚਾ ਕੀਤਾ ਗਿਆ, ਬਹੁਤ ਸਾਰੇ ਲੋਕ ਉਹਦੇ ਹੱਕ 'ਚ ਬੋਲੇ, ਬਹੁਤ ਸਾਰੇ ਵੱਡੇ ਬੁੱਧੀਜੀਵੀ ਵਿਦਵਾਨ ਜਿਹੜੇ ਚੈਨਲਾਂ ਤੇ ਆਉਂਦੇ ਨੇ, ਜਿਸ ਤਰ੍ਹਾਂ ਡਾਕਟਰ ਪਿਆਰੇ ਲਾਲ ਗਰਗ ਜੀ ਨੇ, ਹੋਰ ਜਿਹੜੇ ਸੀ, ਉਹਨਾਂ ਨੇ ਵੀ ਇਸ ਦੇ ਲਈ ਹਾਅ ਦਾ ਨਾਅਰਾ ਮਾਰਿਆ। ਤੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਵੀ ਆਖਿਆ ਵੀ ਗਲਤ ਆ, ਪ੍ਰੈਸ ਦੇ ਇਸ ਤਰ੍ਹਾਂ ਦੇ ਕਿਸੇ ਵਿਅਕਤੀ ਨੂੰ ਦਬਾਉਣਾ ਇਹ ਬਹੁਤ ਮਾੜਾ ਔਰ ਮੰਦਭਾਗਾ। ਇਸੇ ਤਰ੍ਹਾਂ ਮਨਿੰਦਰਜੀਤ ਸਿੱਧੂ ਦਾ ਜੋ ਸੀ, ਉਹਦੀ ਜੋ ਆਡੀਓ ਸੀ, ਜੋ ਉਹਨੇ, ਜਿਸ ਦਾ ਜ਼ਿਕਰ ਆਉਂਦਾ ਜ਼ਿਆਦਾ, ਦੇਖੋ, ਉਹਦੀ ਘੋਖ ਪਰਖ ਹੋਣੀ ਚਾਹੀਦੀ ਸੀ, MLA ਕੀ ਬੋਲ ਰਿਹਾ। ਪਹਿਲੀ ਗੱਲ ਤਾਂ ਇੱਕ ਜ਼ਿੰਮੇਵਾਰ ਵਿਅਕਤੀ ਨੂੰ ਮਾੜੇ ਸ਼ਬਦ ਕਹਿਣੇ ਨਹੀਂ ਚਾਹੀਦੇ, ਜਾਂ ਉਹਦੇ ਵਿੱਚ ਚੈਨਲਾਂ ਦੇ ਵਿੱਚ ਜੋ ਕੁਛ ਉਹਨਾਂ ਦੀ ਗੱਲਬਾਤ ਹੋਈ, ਲੋਕ ਆਵਾਜ਼ ਟੀਵੀ ਤੇ ਉਸ ਮੁੱਦੇ ਨੂੰ ਉਹਨੇ ਚੁੱਕ ਲਿਆ, ਪਰ ਉਹਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਚੈਨਲ ਦੇ ਨੂੰ ਦਬਾਉਣਾ, ਪਰਚਾ ਕਰਨਾ ਬਹੁਤ ਮੰਦਭਾਗਾ। ਔਰ ਸਾਡੇ ਲਈ ਬਦਕਿਸਮਤੀ ਇਹ ਆ ਵੀ ਅਸੀਂ ਅਜੇ ਸਾਡੀ ਪਬਲਿਕ ਜਿਹੜੀ ਆ, ਜਿਹਨੂੰ ਅਸੀਂ ਕਹਿੰਦੇ ਆ ਵੀ ਉਹ, ਉਹਨਾਂ ਨੂੰ ਇਕੱਠੇ ਹੋ ਕੇ ਆਵਾਜ਼ ਚੁੱਕਣੀ ਨਹੀਂ ਆਈ। ਅਸੀਂ ਆਪਦਾ ਨੁਮਾਇੰਦਾ ਚੁਣ ਦਿੰਦੇ ਆ, ਉਹੀ ਨੁਮਾਇੰਦਾ ਮੁੜ ਕੇ ਸਾਡੇ ਤੇ ਕਾਰਵਾਈ ਕਰਨ ਲੱਗ ਦਿੰਦਾ, ਉਹੀ ਸਾਡੀ ਸੰਘੀ ਘੁੱਟਣ ਲੱਗ ਪੈਂਦਾ। ਇਸ ਕਰਕੇ ਅੱਜ ਦੇ ਸਮੇਂ ਤੇ ਜਿਹੜਾ ਇਹ ਪਰਚਾ ਹੋਇਆ ਆ, ਉਹ ਉਹਨਾਂ ਦੀ ਆਪਸੀ ਪਾਰਟੀ ਦੀ ਕੋਈ ਖਹਿਬਾਜ਼ੀ ਸੀ ਜਾਂ ਆਪਸੀ ਗੱਲ ਸੀ। ਉਸ ਗੱਲਬਾਤ ਦੇ ਵਿੱਚ ਪ੍ਰੈਸ ਨੇ ਆਪਦਾ ਰੋਲ ਨਿਭਾਇਆ ਹੈ ਔਰ ਪ੍ਰੈਸ ਨੇ ਉਹਨੂੰ ਜੇ ਗਾਂਹ ਦੱਸਤਾ, ਉਹਨੇ ਕੋਈ ਗੁਨਾਹ ਨਹੀਂ ਕੀਤਾ। ਇਹ ਪਹਿਲਾਂ ਬੋਲਣ ਵਾਲੇ ਨੂੰ ਚਾਹੀਦਾ ਸੀ, ਇਹ ਪਹਿਲਾਂ ਫੋਨ ਤੇ ਗੱਲ ਕਰਨ ਵਾਲੇ ਨੂੰ ਚਾਹੀਦਾ ਸੀ। ਇਹ ਜਿਹੜੇ ਵਿਅਕਤੀ ਨੇ, ਉਹ ਜਿਹੜੇ ਜ਼ਿੰਮੇਵਾਰ ਸੀ, ਉਹਨਾਂ ਨੂੰ ਆਪਦੇ ਫੋਰਮ ਦੇ ਵਿੱਚ ਗੱਲ ਕਰਨੀ ਚਾਹੀਦੀ ਸੀ, ਪਰ ਉਹ ਫੋਰਮ 'ਚ ਗੱਲ ਨਹੀਂ ਕਰ ਸਕੇ। ਉਹਨਾਂ ਨੇ ਸਾਰੀ ਜਿਹੜੀ ਜ਼ਿੰਮੇਵਾਰੀ ਆ, ਉਹ ਇੱਕ ਵਿਅਕਤੀ ਤੇ ਪਾਤੀ ਵੀ ਇਹਨੇ ਇਸ ਗੱਲ ਨੂੰ ਅੱਗੇ ਕਿਉਂ ਫੈਲਾਇਆ। ਇਸ ਕਰਕੇ ਇਹ ਬੜਾ ਮੰਦਭਾਗਾ। ਇਹ ਸਾਰੇ ਜਿਹੜੀ ਹੈ ਪ੍ਰੈਸ ਨੂੰ, ਪੰਜਾਬ ਦੀ ਨੂੰ ਜਾਂ ਹੋਰ ਵੀ ਜਿੱਥੇ ਜਿੱਥੇ ਲੋਕ ਬੈਠੇ ਨੇ, ਇਸ ਗੱਲ ਦੀ ਡਟ ਕੇ ਵਿਰੋਧਤਾ ਕਰਨੀ ਚਾਹੀਦੀ। ਇਸ ਕਰਕੇ ਨਹੀਂ ਕਰਨੀ ਚਾਹੀਦੀ ਵੀ ਅਸੀਂ ਉਹ ਜੇਹੜੀ ਰਾਜ ਕਰਦੀ ਪਾਰਟੀ ਦੇ ਵਿਰੋਧੀ ਆਂ ਜਾਂ ਹਾਮੀ ਆਂ। ਇਸ ਕਰਕੇ ਕਰਨੀ ਚਾਹੀਦੀ ਆ ਵੀ ਕਦੇ ਵੀ ਲੋਕ ਦੀ ਆਵਾਜ਼ ਨੂੰ ਜਿਹੜੀ ਆ ਉਹ ਦਬਾਉਣਾ ਨਹੀਂ ਚਾਹੀਦਾ। ਲੋਕਾਂ ਦੀ ਆਵਾਜ਼ ਨੂੰ ਜੇ ਦਬਾਓਗੇ ਤਾਂ ਲੋਕਾਂ ਦੇ ਹੱਕ ਮਾਰੇ ਜਾਂਦੇ ਨੇ। ਜਿੱਥੇ ਕੋਈ ਘਟਨਾ ਘਟਦੀ ਆ, ਫਿਰ ਕੋਈ ਬੋਲੇਗਾ ਕੌਣ? ਫਿਰ ਕੋਈ ਬੋਲਣ ਵਾਲਾ ਨਹੀਂ ਰਹਿੰਦਾ। ਇਸ ਕਰਕੇ ਇਹ ਜ਼ਰੂਰੀ ਆ ਵੀ ਇਹ ਲੜਾਈ ਲੜੀ ਜਾਵੇ ਔਰ ਇਹ ਪਰਚੇ ਨੂੰ ਰੱਦ ਕਰਾਇਆ ਜਾਵੇ।
ਮਾਲਵਿੰਦਰ ਮਾਲੀ ਤੇ ਇਹਨਾਂ ਨੇ ਪਰਚਾ ਕੀਤਾ ਸੀ, ਉਹ ਤੇ ਤਸ਼ੱਦਦ ਵੀ ਸੁਣਿਆ ਵੀ ਹੋਇਆ, ਪਰ ਉਹ ਫਿਰ ਬਾਅਦ ਚ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਜਦੋਂ ਸੰਘਰਸ਼ ਜ਼ਿਆਦਾ ਜ਼ੋਰ ਫੜ ਗਿਆ ਤੇ ਉਹੀ ਉਹਨਾਂ ਨੂੰ ਵਾਪਸ ਲੈਣਾ ਪਿਆ ਤੇ ਉਹਨੂੰ ਛੱਡਣਾ ਪਿਆ। ਤੇ ਮਤਲਬ ਇਹਦਾ ਹੱਲ ਕੀ ਹੈ ਵੀ ਭਗਵੰਤ ਮਾਨ ਮੁੱਖ ਮੰਤਰੀ ਜ਼ਿੰਮੇਵਾਰ ਬੰਦਾ ਹੈ, ਉਹ ਇਸ ਵਿਸ਼ੇ ਤੇ ਬਿਲਕੁਲ ਨਹੀਂ ਬੋਲਿਆ, ਅਮਨ ਅਰੋੜਾ ਬਿਲਕੁਲ ਨਹੀਂ ਬੋਲਿਆ, ਹੋਰ ਬਲਕਾਰ ਸਿੱਧੂ ਹੈ, ਉਹ ਇਹਦੇ ਤੇ ਬਿਲਕੁਲ ਨਹੀਂ ਬੋਲਿਆ, ਸੰਧਵਾਂ ਨਹੀਂ ਇਹ ਤੇ ਬੋਲਿਆ, ਉਹ ਸਪੀਕਰ ਹੈ। ਵੀ ਉਹ ਤਾਂ ਬੋਲਦੇ ਨਹੀਂ, ਫਿਰ ਇਸੇ ਤਰ੍ਹਾਂ ਹੀ ਪਰਚੇ ਹੋਈ ਜਾਣਗੇ ਤੇ ਪ੍ਰੈਸ ਨੂੰ ਦਬਾਇਆ ਜਾਊਗਾ। ਤੇ ਪ੍ਰੈਸ ਜਿਹੜੀ, ਕੁਛ ਤਾਂ ਵਿਚਾਰੇ ਜਿਹੜੇ ਚੁੱਪ ਕਰ ਜਾਂਦੇ ਆ, ਬਹੁਤ ਸਾਰੇ ਜਿਹੜੇ ਬੰਦੇ ਉਹ ਚੁੱਪ ਵੀ ਕਰ ਗਏ ਆ ਪ੍ਰੈਸ ਵਾਲੇ, ਜਦੋਂ ਤੇ ਫਿਰ ਪਰਚਾ ਕੱਟੀਦਾ ਜਾਂ ਤੇ ਪੁੱਠਾ ਟੰਗੀਦੇ ਆ। ਤੇ ਫਿਰ ਉਹਦਾ ਹੱਲ ਇਹਦਾ ਕੀ ਹੈ?
ਦੇਖੋ ਜੀ, ਇਸ ਤਰ੍ਹਾਂ ਹਮੇਸ਼ਾ ਹੀ ਜਿਹੜੀ ਹਕੂਮਤ ਇਸ ਤਰ੍ਹਾਂ ਕਰਦੀ ਆਈ ਆ। ਹਰ ਹਕੂਮਤ ਜਦੋਂ ਹਕੂਮਤ 'ਚ ਨਹੀਂ ਹੁੰਦੀ ਤਾਂ ਉਹ ਜ਼ਬਰ ਦੇ ਖਿਲਾਫ ਕਹਿੰਦੀ, ਪੁਲਿਸ ਦੇ ਖਿਲਾਫ ਬੋਲਦੀ, ਪਰ ਜਦੋਂ ਉਹ ਗੱਦੀ ਮਿਲ ਜਾਂਦੀ ਆ ਤਾਂ ਉਹ ਫਿਰ ਪੁਲਿਸ ਦੀ ਦੁਰਵਰਤੋਂ ਕਰਦੇ ਨੇ। ਫਿਰ ਸਟੇਟ ਜਿਹੜੀ ਹੈ ਉਹ ਪਾਵਰ ਦੀ ਵਰਤੋਂ ਲਈ ਆਮ ਤੌਰ ਤੇ ਪੁਲਿਸ ਨੂੰ, ਝੂਠੇ ਪਰਚਿਆਂ ਨੂੰ, ਵਿਰੋਧੀਆਂ ਦੇ ਪਰਚਿਆਂ ਨੂੰ ਇਹ ਵਰਤਦੇ ਆਏ ਆ। ਇਹ ਸਿਆਸਤ ਦੇ ਵਿੱਚ ਇਹ ਹੁੰਦਾ ਹੈ ਜੋ ਬਹੁਤ ਮਾੜਾ। ਪਰ ਇਹਦੀ ਜਦੋਂ ਚਰਚਾ ਹੋਣ ਲੱਗ ਪੈਂਦੀ ਆ, ਜਿਹਨੂੰ ਅਸੀਂ ਇੱਕ ਚਰਚਾ ਪੋਜ਼ਿਟਿਵ ਆ, ਸਰਕਾਰ ਚੰਗਾ ਕੰਮ ਕਰ ਰਹੀ ਹੈ, ਇੱਕ ਨੈਗੇਟਿਵ। ਜਦੋਂ ਨੈਗੇਟਿਵ ਚਰਚਾ ਹੋਣ ਲੱਗ ਜਾਂਦੀ ਆ, ਅਸੀਂ ਫਿਰ ਇਹ ਵੱਖ ਕਰਕੇ ਨਹੀਂ ਵੇਖ ਸਕਦੇ ਵੀ ਇਹ ਲੋਕ ਜੋ ਗੱਦੀ ਤੇ ਬੈਠੇ ਆ ਤਾਂ ਇਹ ਅੱਜ ਇਹਨਾਂ ਨੂੰ ਸੁਣ ਨਹੀਂ ਰਿਹਾ, ਅੰਨ੍ਹੇ ਬੋਲੇ ਆ। ਪਰ ਜਿਸ ਦਿਨ ਇਹ ਲੋਕ ਅਦਾਲਤ ਜਾਣਗੇ, ਲੋਕ ਅੰਨ੍ਹੇ ਬੋਲੇ ਨਹੀਂ। ਕੁਝ ਲੋਕ, ਕੁਝ ਚੁਣੇ ਹੋਏ ਲੋਕ, ਸਿਆਣੇ ਲੋਕ ਗੱਲ ਨੂੰ ਯਾਦ ਰੱਖਦੇ ਆ। ਵੈਸੇ ਤਾਂ ਇਹ ਸਿਆਸਤਦਾਨ ਇਹ ਸਮਝਦੇ ਨੇ ਵੀ ਲੋਕਾਂ ਦੀ ਯਾਦਦਾਸ਼ਤ ਘੱਟ ਆ। ਥੋੜ੍ਹੇ ਦਿਨ, 2-3 ਮਹੀਨੇ, 4 ਮਹੀਨੇ ਪਹਿਲਾਂ ਵੱਡੇ ਵੱਡੇ ਕੋਈ ਜਿਹੜੇ ਉਹਨਾਂ ਨੂੰ ਗੱਫਿਆਂ ਦੇ ਨਾਅਰੇ ਦੇ ਦਿਓ, ਗੱਲਾਂ ਦੱਸ ਦਿਓ ਵੀ ਭਾਈ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਨਹੀਂ, ਕੁਝ ਚੇਤਨ ਲੋਕ ਗੱਲਾਂ ਨੂੰ ਯਾਦ ਰੱਖਦੇ ਆ, ਉਹ ਮੁੱਦਿਆਂ ਨੂੰ ਉਠਾਉਂਦੇ ਆ। ਔਰ ਇਹ ਸਰਕਾਰਾਂ, ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਵੀ ਇਹ ਇਹਨਾਂ ਗੱਲਾਂ ਵੱਲ ਤਵੱਜੋ ਨਹੀਂ ਦੇ ਰਹੇ, ਇਹ ਜਵਾਬ ਨਹੀਂ ਦੇਣਗੇ, ਕਦੇ ਵੀ ਜਵਾਬ ਨਹੀਂ ਦੇਣਗੇ ਇਹਨਾਂ ਗੱਲਾਂ ਦਾ। ਇਹ ਸਾਡੇ ਵੈਸੇ ਹੀ ਵਰਤਾਰਾ ਆ, ਦੁਨੀਆ ਪੱਧਰ ਦਾ ਵਰਤਾਰਾ ਬਣ ਗਿਆ ਵੀ ਹਾਕਮ ਜਮਾਤਾਂ ਲੋਕਾਂ ਪ੍ਰਤੀ ਜਵਾਬਦੇਹ ਘੱਟ ਰਹੀਆਂ ਨੇ ਔਰ ਗੱਲ ਨਹੀਂ ਕਰਦੀਆਂ ਗੀਆਂ। ਸਾਡੇ ਹਿੰਦੁਸਤਾਨ 'ਚ ਵੀ ਐਵੇਂ ਵਾਪਰ ਰਿਹਾ ਔਰ ਪੰਜਾਬ 'ਚ ਵੀ ਐਵੇਂ ਵਾਪਰ ਰਿਹਾ, ਬਾਕੀ ਸਟੇਟਾਂ 'ਚ ਵੀ ਐਵੇਂ ਵਾਪਰ ਰਿਹਾ। ਸਰਕਾਰਾਂ ਜਿਹੜਾ ਹੈ ਉਹ ਪ੍ਰੈਸ ਪ੍ਰਤੀ ਜਵਾਬਦੇਹੀ ਸਹੀ ਨਹੀਂ ਕਰ ਰਹੀਆਂ, ਪਰ ਇਹ ਯਾਦ ਰੱਖਣਾ ਚਾਹੀਦਾ ਸਰਕਾਰਾਂ ਨੂੰ ਵੀ ਪ੍ਰੈਸ ਜਿਹੜਾ ਹੈ ਚੌਥਾ ਥੰਮ੍ਹ ਆ, ਚੌਥਾ ਪਾਵਾ ਆ, ਇਹਦੇ ਤੇ ਡੈਮੋਕ੍ਰੇਸੀ ਖੜ੍ਹੀ ਹੈ ਤੇ ਦੁਨੀਆ ਦਾ ਲੋਕਤੰਤਰ ਖੜ੍ਹਾ, ਸਾਡੇ ਹਿੰਦੁਸਤਾਨ ਦਾ ਲੋਕਤੰਤਰ ਖੜ੍ਹਾ, ਸਾਡੀ ਡੈਮੋਕ੍ਰੇਸੀ ਜੇ ਇੱਥੇ ਖੜ੍ਹੀ ਆ। ਜੋ ਪ੍ਰਚਾਰ ਕਰਦੀਆਂ, ਜੇ ਨੈਗੇਟਿਵ ਪ੍ਰਚਾਰ ਕਰਨਗੀਆਂ ਤਾਂ ਇਹ ਅੱਗੇ ਜਾ ਕੇ ਇਹਨਾਂ ਸਰਕਾਰਾਂ ਲਈ ਜਿਹੜੇ ਗੱਦੀ ਤੇ ਬੈਠੇ ਆ, ਉਹਨਾਂ ਲਈ ਕੁਛ ਰਾਹ ਸੁਖਾਲਾ ਨਹੀਂ ਰਹਿ ਜਾਂਦਾ ਗਾ। ਕਿਤੇ ਨਾ ਕਿਤੇ ਜਾ ਕੇ ਇਹਨਾਂ ਨੂੰ ਜਵਾਬ ਦੇਣਾ ਪਊਗਾ ਜਦੋਂ ਜਾ ਕੇ ਲੋਕਾਂ ਦੀ ਕਚਹਿਰੀ 'ਚ ਗਏ।
ਇਹ ਮੁੱਦਾ ਚਲੋ ਤੁਸੀਂ ਬੜੇ ਵਿਸਥਾਰ ਨਾਲ ਦੱਸਿਆ ਵੀ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਹੁਣ ਇੱਕ ਹੋਰ ਮੁੱਦਾ ਬੜਾ ਜ਼ਬਰਦਸਤ ਜਿਹੜਾ ਵੀ ਇੱਥੋਂ ਬੱਸ ਚੱਲੀ ਅਬੋਹਰੋਂ ਤੇ ਅੱਗੇ ਉਹ ਅੰਮ੍ਰਿਤਸਰ ਉਹਨੇ ਜਾਣਾ ਸੀ ਤੇ ਫਰੀਦਕੋਟ ਜਾ ਕੇ ਉਹ ਸੇਮ ਨਾਲੇ ਦੇ ਵਿੱਚ ਕਿਸੇ ਟਰੱਕ ਨਾਲ ਟਕਰਾ ਗਈ ਤੇ ਸੇਮ ਨਾਲੇ 'ਚ ਡਿੱਗ ਪਈ। ਉੱਥੇ ਛੇ ਤਾਂ ਮੌਤਾਂ ਹੋ ਗਈਆਂ ਤੇ ਜਿਹੜੇ 30-31 ਬੰਦੇ ਜਿਹੜੇ ਜ਼ਖਮੀ ਵੀ ਹੋ ਗਏ। ਪਰ ਉੱਥੇ ਵੀ ਇਹਨਾਂ ਦਾ ਕੋਈ ਬਿਆਨ ਨਹੀਂ ਆਇਆ, ਕੋਈ ਉਹਨਾਂ ਦੇ ਘਰਾਂ 'ਚ ਨਹੀਂ ਕੋਈ ਲੀਡਰ ਆਇਆ, ਕੋਈ ਕਿਸੇ ਨੇ ਭਰੋਸਾ ਨਹੀਂ ਦਵਾਇਆ। ਉਹ ਮਤਲਬ ਕਿਉਂ ਨਹੀਂ ਦਵਾਇਆ ਵੀ ਇਹ ਇੱਥੋਂ ਵਾਲੇ ਆਪਾਂ ਫਰਜ਼ ਕਰੋ ਵੀ ਚਿੱਬੜਾਂ ਵਾਲੀ ਸੀ ਜਾਂ ਇੱਥੇ ਸ਼ੇਰੇ ਵਾਲੇ ਸੀ ਜਾਂ ਮੁਕਤਸਰ ਦੇ ਬੰਦੇ ਵੀ ਕੁਛ ਵਿੱਚ ਸੀਗੇ, ਵੀ ਕੀ ਕੱਲ੍ਹ ਨੂੰ ਉਹਨਾਂ ਤੋਂ ਵੋਟਾਂ ਨਹੀਂ ਲੈਣੀਆਂ? ਕੀ ਉਹਨਾਂ ਦੇ ਵੋਟਰ ਨਹੀਂ? ਕੀ ਅੱਜ ਜੇ ਉਹ ਕਹਿਣ ਵੀ ਸਾਡੇ ਤਾਂ ਜੀ ਇਹ ਰਸਤੇ ਰੋਕਦੇ ਆ, ਤੇ ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਤੁਸੀਂ ਪੈਰ ਮਿੱਧਦੇ ਆ। ਬੀਜੇਪੀ ਦਾ ਥੋੜ੍ਹਾ ਵਿਰੋਧ ਹੋਇਆ, ਪਰ ਫਿਰ ਵੀ ਉਹ ਪਿੰਡਾਂ 'ਚ ਜਾਂਦੇ ਰਹੇ ਆ। ਇਹ ਤੁਹਾਡੇ ਬਹਾਨੇ ਨਹੀਂ ਚੱਲਣੇ। ਕਿਉਂ ਫਿਰ ਮਤਲਬ ਕਿਉਂ ਨਹੀਂ ਆਏ ਤੇ ਕੀ ਕਰਨਾ ਚਾਹੀਦਾ ਸੀ? ਉਦੋਂ ਲੋਕਾਂ ਨੂੰ ਕੀ ਕਰਨਾ ਚਾਹੀਦਾ ਸੀ ਤੇ ਇਹਨਾਂ ਨੂੰ, ਸਰਕਾਰ ਨੂੰ ਉੱਥੇ ਕੀ ਕਰਨਾ ਚਾਹੀਦਾ ਸੀ?
ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ ਹੋਈ। ਸਾਡੇ ਆਪਦੇ ਪਿੰਡ ਮੋਹਲਾਂ ਦਾ ਜਿਹੜਾ ਘਰ ਸ੍ਰੀ ਮੁਕਤਸਰ ਸਾਹਿਬ ਰਹਿ ਰਿਹਾ ਸੀ, ਉਹ ਉਹਨਾਂ ਦੀ ਨੂੰਹ ਦੀ ਡੈਥ ਹੋਈ, ਜਿਹਦੇ ਦੋ ਛੋਟੇ ਬੱਚੇ ਨੇ। ਇਸੇ ਤਰ੍ਹਾਂ ਚਿੱਬੜਾਂ ਵਾਲੇ ਜਾਂ ਸ਼ੇਰੇ ਵਾਲੇ ਦੀ ਜਿਹੜੀ ਹੈ, ਜਿਸ ਤਰ੍ਹਾਂ ਦੀ ਵੀ ਇਹ ਜਾਨਾਂ ਗਈਆਂ, ਔਰ ਇਹ ਜਿਹੜਾ ਹੈ ਬਹੁਤ ਦੁਖਦਾਈ ਹੈ ਇਸ ਤਰ੍ਹਾਂ ਦੇ ਐਕਸੀਡੈਂਟ ਹੋਣਾ ਔਰ ਸਰਕਾਰਾਂ ਵੱਲੋਂ ਧਿਆਨ ਨਾ ਦੇਣਾ। ਸਭ ਤੋਂ ਵੱਡੀ ਗੱਲ ਤੇ ਜਦੋਂ ਅਸੀਂ ਦੂਜੇ ਦਿਨ, ਦੋ ਤਿੰਨ ਦਿਨ ਅਸੀਂ ਅਖਬਾਰਾਂ ਚੋਂ ਖਬਰਾਂ ਪੜ੍ਹੀਆਂ, ਇਹ ਪਤਾ ਲੱਗਾ ਵੀ ਕੋਈ ਵੀ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਘਰਾਂ 'ਚ ਨਹੀਂ ਗਿਆ, ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਲੀਡਰਸ਼ਿਪ ਨਹੀਂ ਗਈ। ਪਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਇਹ ਘਟਨਾ ਹੋਈ, ਉਹ ਸੰਧਵਾਂ ਪਿੰਡ ਆ ਜਿਹੜਾ ਸਾਡੇ ਸਪੀਕਰ ਸਾਹਿਬ ਦਾ ਪਿੰਡ ਆ, ਮਾਣਯੋਗ ਸਾਹਿਬ ਦਾ, ਉਦੋਂ ਥੋੜ੍ਹੀ ਲਾਗੇ ਹੋਈ। ਵੀ ਸੰਧਵਾਂ ਸਾਹਿਬ ਬੜੇ ਵੱਡੇ ਲੀਡਰ ਨੇ ਇਸ ਟਾਈਮ, ਕਹਿੰਦੇ ਵੀ ਕੱਦ ਉਹਨਾਂ ਦਾ ਪਾਰਟੀ 'ਚ ਬਹੁਤ ਵਧੀਆ ਹੋਇਆ, ਪਰ ਇਲਾਕੇ 'ਚ ਘਟਨਾ ਹੋਈ, ਉਹਦੇ ਬਾਰੇ ਉਹਨਾਂ ਦਾ ਕੋਈ ਬਹੁਤ ਵੱਡਾ ਜਿਹੜਾ ਸੀ ਉਹ ਕੋਈ ਬਿਆਨ ਨਹੀਂ ਆਇਆ। ਪਰਲੇ ਪਾਸੇ ਨਾਲ ਨਹਿਰ ਤੋਂ ਅਗਲੇ ਪਾਸੇ ਫਰੀਦਕੋਟ ਦਾ ਜਿਹੜਾ ਏਰੀਆ ਆ, ਉੱਥੋਂ ਦਾ ਜਿਹੜਾ ਐਮਐਲਏ ਸੇਖੋਂ ਸਾਹਿਬ ਕਹਿੰਦੇ ਉਹ ਬੜਾ ਸਮਾਜ ਸੇਵੀ ਆ, ਨਾ ਕੋਈ ਉਹਨਾਂ ਵੱਲੋਂ ਆਇਆ ਭਾਈ ਬਈ ਬੜਾ ਦੁੱਖ ਹੋਇਆ ਜਾਂ ਇਹਨਾਂ ਦੀ ਮੈਂ ਹੈਲਪ ਕਰਾਂ ਜਾਂ ਜ਼ਖਮੀਆਂ ਦੀ ਜਾਂ ਜਿਨ੍ਹਾਂ ਦੀ ਵਿਚਾਰਿਆਂ ਦੀ ਮੌਤ ਹੋਈ ਹੈ ਵੀ ਅਸੀਂ ਉਹਨਾਂ ਦੇ ਘਰਾਂ 'ਚ ਜਾਈਏ। ਉਦੋਂ ਦੁਖਦਾਈ ਹੋਇਆ ਵੀ ਮੁਕਤਸਰ ਜ਼ਿਲ੍ਹੇ ਦੇ ਦੋ ਜਿਹੜੇ ਹੈ ਆਗੂ ਰਿਪਰੈਜ਼ੈਂਟ ਕਰ ਰਹੇ ਆ, ਇੱਕ ਮਲੋਟ ਤੋਂ ਜਿਹੜੇ ਮਿਨਿਸਟਰ ਨੇ ਕੈਬਨਿਟ ਦੇ, ਇੱਕ ਲੰਬੀ ਏਰੀਏ ਤੋਂ ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਹਰਾਇਆ ਸੀ। ਇੱਕ ਮੌਤ ਲੰਬੀ ਏਰੀਏ ਦੇ ਏਰੀਏ 'ਚ ਹੁੰਦੀ ਆ ਮੋਹਲਾਂ ਪਿੰਡ ਦੇ ਵਿੱਚ, ਦੋ ਜਿਹੜੀਆਂ ਨੇ ਉਹ ਮਲੋਟ ਦੇ ਏਰੀਏ 'ਚ ਹੁੰਦੀਆਂ ਨੇ ਔਰ ਦੋਨੋਂ ਕੈਬਨਿਟ ਮਿਨਿਸਟਰ ਨੇ।
ਔਰ ਦੋਨਾਂ ਵੱਲੋਂ ਲੱਗਾ ਨਹੀਂ ਕਿਤੇ ਵੀ ਉਹਨਾਂ ਨੇ ਕੋਈ ਪਹੁੰਚ ਕੀਤੀ ਹੋਵੇ ਵੀ ਬਾਈ ਆ।
ਮੁਕਤਸਰ 'ਚ ਵੀ ਹੋਈਆਂ।
ਤਾਂ ਇਸ ਕਰਕੇ ਜਿਹੜੀਆਂ ਮੁਕਤਸਰ ਦੀਆਂ ਹੋਈਆਂ, ਉੱਥੋਂ ਵੀ ਸਰਕਾਰ ਦਾ ਨੁਮਾਇੰਦਾ ਐਮਐਲਏ ਆ, ਔਰ ਮੁਕਤਸਰ ਤੋਂ ਵੀ ਉਹਨਾਂ ਦਾ ਐਮਐਲਏ ਆ। ਉਦੋਂ ਵੱਡੀ ਦੁਖਦਾਈ ਇਹ ਆ ਵੀ ਇਹ ਬੱਸਾਂ ਦਾ ਪਹਿਲਾਂ ਰੌਲਾ ਪਿਆ ਸੀ, ਪਹਿਲੀ ਸਰਕਾਰ ਬਾਦਲ ਸਾਹਿਬ ਵੇਲੇ ਰੌਲਾ ਪਿਆ ਸੀ। ਉਦੋਂ ਮਾਲਕ ਜਿਹੜਾ ਸੀ, ਇਹ ਗਿੱਦੜ ਵਾਲੇ ਮਾਲਕ ਸੀ ਢਿੱਲੋਂ ਸਾਹਿਬ, ਤਾਂ ਇਹਨਾਂ ਦੀਆਂ ਬੱਸਾਂ ਦਾ ਰੌਲਾ ਫਰੀਦਕੋਟ ਪਿਆ ਸੀ, ਕੋਈ ਤੋੜ ਭੰਨ ਵੀ ਹੋਈ ਸੀ। ਪਰ ਉਸ ਤੋਂ ਬਾਅਦ ਕੀ ਹੋਇਆ ਵੀ ਲੋਕਾਂ ਨੇ ਇਹ ਸਮਝ ਕੇ ਵੀ ਇਹ ਵਿਚਾਰੇ ਜੇ ਲੋਕ ਆ ਗਿੱਦੜ ਵਾਲੇ, ਤੇ ਇਹਨਾਂ ਨੂੰ ਦੁਬਾਰਾ ਜਿਹੜਾ ਦੋ ਵਾਰੀ ਜਿਹੜੇ ਹਾਰੇ ਸੀ, ਇਹਨਾਂ ਨੂੰ ਐਮਐਲਏ ਬਣਾਤਾ। ਉਹਨਾਂ ਵੱਲੋਂ ਵੀ ਬਿਆਨ ਆਇਆ, ਪਰ ਬਹੁਤ ਬਾਅਦ ਚ ਆਇਆ। ਚਾਹੀਦਾ ਇਹ ਸੀ ਵੀ ਇਹਦੇ ਵੱਲੋਂ, ਦੀਪ ਬੱਸ ਵੱਲੋਂ ਕੁਛ ਨਾ ਕੁਛ ਮੁਆਵਜ਼ਾ ਜਿਹੜਾ ਸੀ ਉਹ ਮੌਕੇ ਤੇ ਐਲਾਨ ਕਰਨਾ ਚਾਹੀਦਾ ਸੀ, ਉਹਨਾਂ ਦੁਖਦਾਈਆਂ ਨੂੰ ਦੇਣਾ ਚਾਹੀਦਾ ਸੀ ਇਸ ਦੁੱਖ ਦੇ ਸਮੇਂ ਦੇ ਵਿੱਚ। ਪਰ ਹੈਰਾਨੀ ਦੀ ਗੱਲ ਹੈ ਵੀ ਇਲਾਕੇ ਨੇ ਵੇਖੋ ਜੀ, ਇੱਕ ਲਾਈਨ ਦੇ ਵਿੱਚ ਪੂਰੇ ਸਾਰੇ ਐਮਐਲਏ ਜਿੱਤੇ ਹੋਣ, ਜਿਨ੍ਹਾਂ ਚੋਂ ਦੋ ਮੰਤਰੀ ਬਣੀ ਹੋਵੇ, ਇੱਕ ਐਮਐਲਏ ਨਵਾਂ ਜਿੱਤਿਆ ਹੋਵੇ, ਔਰ ਪੂਰਾ ਪ੍ਰਸ਼ਾਸਨ ਜਿਹੜਾ ਫਰੀਦਕੋਟ ਤੇ ਦੋ ਜਿਹੜੇ ਮੁਕਤਸਰ ਸੀ, ਜਿਨ੍ਹਾਂ 'ਚ ਜ਼ਿਆਦਾ ਇਹ ਕੈਜੁਅਲਟੀ ਹੋਈਆਂ ਸੀ ਜਾਂ ਦੁੱਖ ਹੋਇਆ ਸੀ, ਵੀ ਉਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚੋਂ ਵੇਖੋ ਪ੍ਰਸ਼ਾਸਨ ਤੇ ਸਰਕਾਰ ਐਂ ਲੱਗਦਾ ਜਿਵੇਂ ਹੈ ਹੀ ਨਹੀਂ ਸੀ। ਤੇ ਇਹ ਬਹੁਤ ਮਾੜੀ ਗੱਲ ਆ, ਇਹ ਗੱਲ ਲੋਕਾਂ ਨੂੰ ਯਾਦ ਰਹੇਗੀ ਲਾਜ਼ਮੀ। ਔਰ ਇਸ ਦੁੱਖ ਦੇ ਸਮੇਂ ਦੇ ਵਿੱਚ ਲੋਕਾਂ ਦਾ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਸਾਥ ਦਿੱਤਾ ਹੋਵੇ। ਲੋਕਾਂ ਨੂੰ ਮਜਬੂਰਨ ਜਿਹੜਾ ਕਈ ਤਾਂ ਰਸਤੇ ਰੋਕਣੇ ਪਏ, ਧਰਨੇ ਦੇਣੇ ਪਏ, ਕੁਝ ਸਮਝੌਤੇ ਹੋਏ ਨੇ, ਪਰ ਉਹ ਲੱਗਦਾ ਨਹੀਂ ਅਜੇ ਤੱਕ ਲਾਗੂ ਹੋਣਗੇ। ਇਹ ਬਹੁਤ ਮਾੜੀ ਗੱਲ ਆ ਔਰ ਲੋਕਾਂ ਨੂੰ ਕਿਤੇ ਨਾ ਕਿਤੇ ਪਬਲਿਕ ਪ੍ਰੈਸ਼ਰ ਬਣਾ ਕੇ ਇਸ ਦੇ ਲਈ ਲੜਾਈ ਲੜਨੀ ਚਾਹੀਦੀ ਆ।